ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪਿੰਡ ਜਿੰਦਲਪੁਰ ਵਿੱਚ ਮੌਜੂਦ ਹਾਂ, ਜਿੱਥੇ ਦੇ ਇੱਕ ਨੌਜਵਾਨ ਦੀ ਜ਼ਹਿਰੀਲੀ ਚੀਜ਼ ਖਾਣ ਦੇ ਕਾਰਨ ਮੌਤ ਹੁੰਦੀ ਆ। ਸੋ ਉਹਦਾ ਪਰਿਵਾਰ ਭਾਦਸੋਂ ਦੇ ਮੇਨ ਚੌਂਕ ਦੇ ਵਿੱਚ, ਨਾਭਾ ਗੋਬਿੰਦਗੜ੍ਹ ਰੋਡ ਤੇ ਜੋ ਬੱਸ ਸਟੈਂਡ ਦੇ ਲਾਗੇ ਭਾਦਸੋਂ ਚੌਂਕ ਪੈਂਦਾ, ਉਹਦੇ ਵਿੱਚ ਧਰਨਾ ਲਗਾਉਂਦੇ ਨੇ। ਕਿਹਾ ਜਾ ਰਿਹਾ ਹੈ ਪੰਚਾਇਤ ਨੇ ਧੱਕਾ ਕੀਤਾ, ਕੁੱਟਮਾਰ ਕੀਤੀ, ਉਸ ਤੋਂ ਬਾਅਦ ਇਹਨੇ ਦਵਾਈ ਪੀਤੀ ਆ। ਪੰਚਾਇਤ ਤੇ ਕਾਰਵਾਈ ਕਰਨ ਦੀ ਮੰਗ ਹੈ ਜਿਹੜੀ ਪ੍ਰਸ਼ਾਸਨ ਤੇ ਦਬਾਅ ਪਾ ਕੇ ਕੀਤੀ ਜਾ ਰਹੀ ਆ। ਫਿਲਹਾਲ ਪਿੰਡ ਦੇ ਵਿੱਚ ਪਹੁੰਚੇ ਆ, ਪੰਚਾਇਤ ਮੌਜੂਦ ਆ, ਪਿੰਡ ਦੇ ਪਤਵੰਤੇ ਸੱਜਣ ਮੌਜੂਦ ਨੇ। ਕੀ ਆ ਸਾਰਾ ਕਾਰਨ, ਜਾਣਨ ਦੀ ਕੋਸ਼ਿਸ਼ ਕਰਦੇ ਆ ਕੀ ਹੋਇਆ ਸਾਰਾ। ਪਹਿਲਾਂ ਤਾਂ ਜਿਹੜੇ ਸਰਪੰਚ ਨੇ, ਉਹਨਾਂ ਦੇ ਬੇਟੇ ਨੇ ਸੇਵਕ ਸਿੰਘ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ, ਕੀ ਹੈ ਜੀ ਸਾਰਾ ਇਹ ਮਸਲਾ? ਕਿਹਾ ਜਾ ਰਿਹਾ ਹੈ ਕਿ ਪੰਚਾਇਤ ਨੇ ਤੰਗ ਪਰੇਸ਼ਾਨ ਕੀਤਾ ਤਾਂ ਉਹਨੇ ਦਵਾਈ ਪੀਤੀ ਆ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਪੰਚਾਇਤ ਨੇ ਤੰਗ ਪਰੇਸ਼ਾਨ ਨਹੀਂ ਕੀਤਾ ਜੀ।
ਅੱਛਾ।
ਜੇਕਰ ਉਹ ਕਹਿੰਦੇ ਨੇ ਵੀ ਕੋਈ ਅਸੀਂ ਕੋਈ ਤੰਗ ਪਰੇਸ਼ਾਨ ਕੀਤਾ ਜੀ, ਉਹਨਾਂ ਨੇ ਕਿਸੇ ਕੋਲ ਗੱਲ ਕਿਉਂ ਨਹੀਂ ਕੀਤੀ ਜੀ ਇਹ ਗੱਲ ਵੀ ਸਾਨੂੰ ਤੰਗ ਕਰ ਰਹੇ ਨੇ? ਕਿਸੇ ਕੋਲ ਤਾਂ ਗੱਲ ਕਰਦੇ ਨਾ। ਕੋਈ ਇਦਾਂ ਦੀ ਕੋਈ ਥਾਣੇ 'ਚ ਰਪਟ ਦਿੰਦੇ, ਜੇ ਅਸੀਂ ਉਹਨੂੰ ਕੋਈ ਧਮਕੀ ਜਾਂ ਕੋਈ ਕੁੱਟਮਾਰ ਕਹਿ ਰਹੇ ਨੇ ਵੀ ਇਹ ਕੀਤੀ, ਕੋਈ ਉਹਨਾਂ ਨੇ ਸਾਡੇ ਤੇ ਦਰਖਾਸਤ ਕਿਉਂ ਨਹੀਂ ਦਿੱਤੀ ਜੀ? ਠੀਕ ਨਹੀਂ ਜੀ?
ਹਾਂ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ ਜੀ, ਹੋਰ ਕੋਈ ਗੱਲ ਨਹੀਂ ਹੈਗੀ। ਇਹ ਕਰਵਾ ਰਿਹਾ ਜੀ ਸਾਰਾ ਸਾਬਕਾ ਸਰਪੰਚ ਗੁਰਦੀਪ ਸਿੰਘ ਜੀ।
ਜੀ।
ਉਹ ਕਹਿ ਰਿਹਾ ਜੀ ਤੁਹਾਨੂੰ ਸਰਪੰਚ ਨਹੀਂ ਕਰਨ ਦੇਣੀ ਅਸੀਂ ਨੇ, ਕਿਉਂਕਿ ਮੈਂ ਐਸਸੀ ਨਾਲ ਸੰਬੰਧਿਤ ਰੱਖ ਰਿਹਾ ਜੀ।
ਜੀ।
ਤੇ ਉਹਨੇ ਮੈਨੂੰ ਪਹਿਲਾਂ ਕਿਹਾ ਵੀ ਸੀ ਵੀ ਮੈਂ ਤੈਨੂੰ ਸਰਪੰਚੀ ਕਰਨ ਨਹੀਂ ਦਿੰਦਾ ਜੀ।
ਇਸ ਵਾਰ ਉਹਨੇ ਚੋਣ ਤੁਹਾਡੇ ਬਰਾਬਰ ਲੜੀ ਸੀ?
ਉਹਨੇ ਮਤਲਬ ਕੋਈ ਬੰਦਾ ਆਪਣਾ ਖੜਾਇਆ ਸੀਗਾ ਸਾਡੇ ਵਿਰੁੱਧ।
ਅੱਛਾ, ਤੁਹਾਡੇ ਰਿਜ਼ਰਵ ਸੀਗੀ ਸੀਟ?
ਹਾਂ, ਰਿਜ਼ਰਵ ਸੀ ਜੀ।
ਠੀਕ ਹੈ।
ਤੇ ਅਸੀਂ ਜਿੱਤ ਗਏ ਜੀ। ਤੇ ਮੈਨੂੰ ਉਹ ਕਹਿ ਰਿਹਾ ਸੀਗਾ ਵੀ ਤੈਨੂੰ ਅਸੀਂ ਐਸਸੀ ਉਹਦੇ ਨਾਲ ਰੱਖਦਾ ਸੰਬੰਧਿਤ, ਵੀ ਤੈਨੂੰ ਮੈਂ ਸਰਪੰਚ ਹੀ ਨਹੀਂ ਕਰਨ ਦਿੰਦਾ।
ਅੱਛਾ ਜੀ।
ਪਹਿਲਾਂ ਵੀ ਦੇਖਿਆ ਹੀ ਆ ਜੀ ਤੁਸੀਂ ਨੇ ਵੀ ਇੱਕ ਪਹਿਲਾ ਮਸਲਾ ਉਹਨੇ ਧਰਨਾ ਲਗਵਾ ਕੇ ਸਾਡੇ ਤੇ ਝੂਠਾ ਪਰਚਾ ਕਰਵਾਤਾ। ਠੀਕ ਹੈ ਜੀ। ਉਹ ਵੀ ਮਤਲਬ ਲੇਡੀਜ਼ ਨੇ ਜਿਹੜੇ ਮੇਰੇ ਘਰ ਆਈ ਸੀ ਜੀ ਇੱਕ ਦਿਨ, ਉਹ ਮੈਨੂੰ ਕਹਿੰਦੇ ਨੇ ਵੀ 10 ਲੱਖ ਰੁਪਇਆ ਦੇ। ਮੈਂ ਕਿੱਥੋਂ ਦਵਾਂ ਜੀ 10 ਲੱਖ ਰੁਪਇਆ?
ਅੱਛਾ।
ਹਾਂ, ਮੈਨੂੰ ਕਹਿੰਦੇ ਵੀ ਨਹੀਂ, ਅਸੀਂ ਤੁਹਾਨੂੰ ਫਸਾਵਾਂਗੇ ਸਾਰੇ ਟੱਬਰ ਨੂੰ, ਵੀ ਨਹੀਂ 10 ਲੱਖ ਰੁਪਇਆ ਦੇ।
ਅੱਛਾ।
ਮੈਂ ਕਿੱਥੋਂ ਦਵਾਂ ਜੀ 10 ਲੱਖ ਰੁਪਇਆ? ਦੱਸੋ ਜੀ ਮੈਨੂੰ। ਅਸੀਂ ਗਰੀਬ ਪਰਿਵਾਰ ਚੋਂ ਇੱਕ
ਉਸ ਦਿਨ ਤੁਸੀਂ ਪੰਚਾਇਤ ਉੱਥੇ ਮੌਜੂਦ ਸੀ? ਕਿੱਦਾਂ ਜਿਹੜਾ ਇਹ ਕੰਮ ਹੋਇਆ, ਇਹ ਉੱਥੇ ਸੀ ਤੁਸੀਂ?
ਨਹੀਂ ਜੀ, ਮੈਂ ਉੱਥੇ ਨਹੀਂ ਸੀਗਾ ਜੀ।
ਉੱਥੇ ਕੋਈ ਪੰਚਾਇਤ ਮੈਂਬਰ ਨਹੀਂ ਸੀ?
ਕੋਈ ਪੰਚਾਇਤ ਮੈਂਬਰ ਨਹੀਂ ਸੀਗਾ ਜੀ। ਨਾ ਕੋਈ ਪੰਚਾਇਤ ਮੈਂਬਰ, ਨਾ ਸਰਪੰਚ, ਕੋਈ ਵੀ ਨਹੀਂ ਸੀ ਉੱਥੇ ਜੀ।
ਠੀਕ ਹੈ।
ਮੈਂ ਵੀ ਭਾਦਸੋਂ ਗਿਆ ਹੋਇਆ ਸੀਗਾ ਜੀ।
ਠੀਕ ਹੈ।
ਜਦੋਂ ਜਮਾਂਦਾਰ ਨੇ ਆ ਕੇ ਸਾਡੇ ਘਰ ਦੱਸਿਆ ਜੀ, ਉਦੋਂ ਬਾਅਦ ਮੈਂ ਉੱਥੋਂ ਭਾਦਸੋਂ ਤੋਂ ਆਇਆ ਜੀ, ਜਾਂ ਮੈਨੂੰ ਪਤਾ ਲੱਗਿਆ, ਫਿਰ ਇਹ ਗੱਲ ਹੋਈ ਹੈ, ਚੱਲੀ ਹੈ ਜੀ। ਕੋਈ ਇਦਾਂ ਦਾ ਮਸਲਾ ਨਹੀਂ, ਨਾ ਅਸੀਂ ਕਿਸੇ ਨਾਲ ਕੁੱਟਮਾਰ।
ਜਦੋਂ ਤੁਸੀਂ ਆਏ ਹੋ, ਉਹ ਨੌਜਵਾਨ ਜਿਸ ਨੇ ਦਵਾਈ ਖਾਧੀ ਆ, ਉਹ ਉੱਥੇ ਹੀ ਸੀ ਜਾਂ ਉਹਨੂੰ ਲੈ ਕੇ?
ਹਾਂ, ਉਹ ਗੇੜੇ ਕੱਢਦਾ ਫਿਰਦਾ ਸੀਗਾ ਜੀ।
ਜਦੋਂ ਤੁਸੀਂ ਆਏ ਹੋ?
ਹਾਂਜੀ।
ਅੱਛਾ।
ਉਹ ਗੇੜੇ ਕੱਢਦਾ ਫਿਰਦਾ ਸੀ ਸਕੂਟਰੀ ਤੇ, ਉਹਦੇ ਜਿਹੜੀ ਮਤਲਬ ਆਪਣੇ ਵੀਲਚੇਅਰ ਦੀ, ਹਾਂਜੀ, ਉਹਦੇ ਤੇ ਗੇੜੇ ਕੱਢਦਾ ਫਿਰਦਾ ਸੀ।
ਵੀਲਚੇਅਰ ਜੀ,
ਮੇਰੇ ਕੋਲ ਕੈਮਰੇ 'ਚ ਵੀਡੀਓ ਵੀ ਬਣਾਈ ਹੋਈਆਂ ਨੇ।
ਹਾਂ।
ਮੇਰੇ ਘਰ ਦੇ ਮੂਹਰੇ ਤਿੰਨ ਚਾਰ, ਮੇਰਾ ਖਿਆਲ ਆ ਵੱਧ ਗੇੜੇ ਕੱਢ ਗਿਆ ਜੀ ਉਹ।
ਅੱਛਾ, ਦਵਾਈ ਪੀਣ ਤੋਂ ਬਾਅਦ?
ਹਾਂਜੀ।
ਫਿਰ ਉਹ ਗਲਤੀ ਆ, ਉਹਨੂੰ ਮੌਕੇ ਤੇ ਇਲਾਜ ਲਈ ਲੈ ਕਿਉਂ ਨਹੀਂ ਗਿਆ?
ਕਿ ਅਸੀਂ
ਕੋਈ ਵੀ ਪਰਿਵਾਰ ਵੀ ਉਹਨਾਂ ਦਾ, ਉਹਨੂੰ ਲੈ ਕਿਉਂ ਨਹੀਂ ਗਏ ਫਿਰ?
ਪਤਾ ਨਹੀਂ ਜੀ ਉਹਨਾਂ ਨੂੰ ਪਤਾ ਹੋਊਗਾ।
ਕਿਆ ਪਤਾ ਜੀ ਹੁਣ।
ਪਤਾ ਜਦ ਉਹਨੂੰ ਪਤਾ ਜੀ। ਠੀਕ ਹੈ ਜੀ।
ਜੇ ਸਮੇਂ ਸਿਰ ਉਹਨੂੰ ਕੋਈ ਲੈ ਜਾਂਦਾ ਤਾਂ ਬਚ ਵੀ ਜਾਂਦਾ ਉਹ।
ਦੇਖੋ ਜੀ, ਉਹ ਤਾਂ ਉਹਨੇ ਪਰਿਵਾਰ ਨੂੰ ਪਤਾ ਜਾਂ ਜਿਹਨੇ ਪੀਤੀ ਆ ਉਹਨੂੰ ਪਤਾ ਹੋਊਗਾ ਜੀ, ਠੀਕ ਹੈ ਜੀ। ਪੰਚਾਇਤ ਨੂੰ ਤਾਂ ਪਤਾ ਨਹੀਂ ਵੀ ਦਵਾਈ ਪੀਤੀ ਹੈ ਜਾਂ ਨਹੀਂ ਪੀਤੀ ਜੀ। ਇਹ ਮਸਲਾ ਜੀ।
ਤੇ ਅਸੀਂ ਕਹਿੰਦੇ ਆ ਵੀ ਜਿਹੜਾ ਉਹ ਜਗ੍ਹਾ ਹੈ, ਉਹ ਪੁਰਾਣੀ ਜਗ੍ਹਾ ਹੀ 50 40 50 ਸਾਲ ਦੀ ਪੁਰਾਣੀ ਜਗ੍ਹਾ ਹੈ ਜੀ। ਠੀਕ ਹੈ, ਨਰੰਗ ਸਰਪੰਚ ਨੇ ਉਦੋਂ ਬਣਾਈ ਸੀ ਉਹ। ਠੀਕ ਹੈ ਜੀ, ਉਹ ਜਿਹੜੇ ਉਸ ਟਾਈਮ ਦੇ ਮੌਜੂਦਾ ਪੰਚ ਸੀ, ਉਹ ਇੱਥੇ ਬੈਠੇ ਨੇ ਸਾਡੇ ਕੋਲ ਜੀ। ਉਹਨਾਂ ਨੇ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ।
ਪਹਿਲਾਂ ਵੀ ਜਮੇਦਾਰ ਰਹਿੰਦਾ ਸੀ ਉੱਥੇ?
ਹਾਂਜੀ, ਜਮਾਦਾਰ ਪਹਿਲਾਂ ਰਹਿੰਦਾ। ਜਿਹੜੀ ਪਿਛਲੀ ਟਰਨ ਲੰਘੇ ਆਪਣਾ ਪਿਛਲਾ ਉਹ ਸੀ, ਪਿਛਲੇ 5 ਸਾਲ ਲੰਘੇ ਨੇ, ਉਹ ਚ ਕੋਈ ਜਮਾਦਾਰ ਨਹੀਂ ਉੱਥੇ ਰਹਿੰਦਾ ਸੀ ਜੀ।
ਮੈਂ ਉਹਦੇ ਬਜ਼ੁਰਗ ਨਾਲ ਗੱਲ ਕੀਤੀ ਕਿ ਤੁਹਾਨੂੰ ਕੀ ਇਤਰਾਜ਼ ਸੀ, ਉਹਨਾਂ ਨੇ ਜਗ੍ਹਾ ਬਣਾ ਰਹੇ ਨੇ, ਚੰਗਾ ਕੰਮ ਆ, ਪਿੰਡ ਦਾ ਵਿਕਾਸ ਹੋ ਰਿਹਾ ਏ। ਉਹ ਕਹਿੰਦੇ ਜੀ ਧਾਰਮਿਕ ਸਥਾਨ ਆ, ਉਰੇ ਜਮਾਦਾਰ ਨੂੰ ਬਿਠਾਉਣਗੇ, ਮਾਸ ਮਿੱਟੀ ਸ਼ਰਾਬਾਂ ਪੀਂਦੇ ਨੇ ਉਰੇ, ਧਾਰਮਿਕ ਸਥਾਨ ਦੇ ਲਵੇ ਬੇਅਦਬੀ ਹੈ।
ਨਹੀਂ ਨਹੀਂ, ਜਿਹੜੇ ਕਹਿੰਦੇ ਨੇ ਵੀ ਸ਼ਰਾਬ ਪੀਣੇ, ਮਿਆਸ ਮਿੱਟੀ ਖਾਣ, ਉਹ ਤਾਂ ਆਪ ਖਾਂਦੇ ਪੀਂਦੇ ਨੇ। ਜਿਹੜੀ ਗੁਰਵਿੰਦਰ ਦੀ ਗੱਲ ਕਰੀ, ਡੈਥ ਹੋਈ ਹੈ ਜੀ, ਇਹ ਤਾਂ ਆਪ ਗੋਲੀਆਂ, ਦਾਰੂ, ਸ਼ਰਾਬ ਪੀਂਦਾ ਸੀ ਜੀ। ਇਦਾਂ ਦੀ ਕੋਈ ਗੱਲ ਨਹੀਂ। ਇਹਨਾਂ ਦੇ ਪਰਿਵਾਰ ਚੋਂ ਕਿਹੜਾ ਨਹੀਂ ਖਾਂਦਾ ਪੀਂਦਾ ਜੀ? ਸਾਰੇ ਖਾਂਦੇ ਪੀਂਦੇ ਨੇ ਜੀ। ਠੀਕ ਹੈ, ਜਿਹੜੇ ਅੱਜ ਬੈਠੇ ਧਰਨੇ 'ਚ ਬੈਠੇ ਬੋਲਦੇ ਨੇ ਮਾਸ ਮਿੱਟੀ ਖਾਣ, ਉਹ ਆਪ ਖਾਂਦੇ ਪੀਂਦੇ ਨੇ ਜੀ। ਐਵੇਂ ਕਿਸੇ ਦਾ ਇਲਜ਼ਾਮ ਲਾਉਣਾ ਗਲਤ ਗੱਲ ਹੈ ਜੀ।
ਤੇ ਇਦਾਂ ਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚ। ਪਹਿਲਾਂ ਵੀ ਪੰਚਾਇਤ ਤੇ ਪਰਚਾ ਹੋਇਆ, ਹੁਣ ਫੇਰ ਪੰਚਾਇਤ ਦਾ ਹੀ ਨਾਮ ਮੂਹਰੇ ਆ ਰਿਹਾ। ਦੇਖ ਕੇ ਕੀ ਲੱਗ ਰਿਹਾ ਇਹ ਪੰਚਾਇਤ ਨੂੰ?
ਸਾਨੂੰ ਤਾਂ ਦੇਖ ਕੇ ਲੱਗ ਰਿਹਾ ਜਿਹੜਾ ਸਾਡੇ ਪਿੰਡ ਦਾ ਸਾਬਕਾ ਸਰਪੰਚ ਆ ਗੁਰਦੀਪ ਸਿੰਘ, ਉਹ ਇਦਾਂ ਦਾ ਸਭ ਕੁਝ ਕਰਵਾ ਰਿਹਾ ਜੀ। ਠੀਕ ਹੈ ਜੀ, ਉਹਨੇ ਇਹਨੂੰ ਦਵਾਈ ਲਿਆ ਕੇ ਦਿੱਤੀ ਹੈ ਜੀ, ਇਸ ਬੰਦੇ ਨੂੰ, ਗੁਰਵਿੰਦਰ ਸਿੰਘ ਨੂੰ। ਠੀਕ ਹੈ ਜੀ, ਪੰਚਾਇਤ ਨਾਲ ਤਾਂ ਕੋਈ ਨਾ ਅਸੀਂ ਕੁੱਟਮਾਰ ਕਰੀਏ, ਨਾ ਸਾਡੇ ਨਾਲ ਕੋਈ ਉਹਦਾ ਰੌਲਾ ਸੀ। ਠੀਕ ਹੈ ਜੀ, ਇੱਕ ਦਿਨ ਉਹ ਆਇਆ ਜ਼ਰੂਰ ਸੀ, ਅਸੀਂ ਉਹਨੂੰ ਮੋੜਤਾ ਸੀ। ਤੁਹਾਨੂੰ ਸਾਡੇ ਕੋਲ ਸਰਪੰਚ ਸਾਹਿਬ ਖੜੇ ਨੇ, ਉਹਨਾਂ ਨੇ ਦੱਸਤਾ ਵੀ ਆਇਆ ਜ਼ਰੂਰ ਸੀ, ਉਹਦੀ ਮੰਮੀ ਲੈ ਗਈ ਸੀ। ਬਸ ਉਸ ਤੋਂ ਬਾਅਦ ਕੋਈ ਰੌਲਾ ਨਹੀਂ ਹੋਇਆ।
ਕਿੱਦਾਂ ਲੜਾਕੂ ਕਿਸਮ ਦਾ ਸੀ, ਕਿੱਦਾਂ ਲੱਗ ਰਿਹਾ?
ਦੇਖੋ ਜੀ, ਲੜਾਕੂ ਕਿਸਮ ਦਾ ਇਹਦੀ ਪਹਿਲਾਂ ਵੀ ਜਦੋਂ ਸਾਡੇ ਤੇ ਪਰਚਾ, ਉਦੋਂ ਵੀ ਉਹ ਵਿੱਚ ਨੂੰ ਉੱਥੇ ਖੜਾ ਸੀ, ਤੁਹਾਨੂੰ ਪਤਾ ਹੀ ਹੈ, ਜਾਂ ਫੋਨ ਉਹਨੇ ਆਪਣਾ ਟੋਭੇ 'ਚ ਗੇਰਤਾ ਸੀ ਜੀ। ਠੀਕ ਹੈ ਜੀ, ਦੇਖੋ ਜੀ, ਜਦ ਸਾਰੇ ਬੰਦਿਆਂ ਨੇ ਆਪਣੇ ਫੋਨ ਫੜਾਤੇ ਉਹਨੂੰ, ਫੋਨ ਮੁਲਾਜ਼ਮਾਂ ਨੂੰ ਫੜਾਉਣ 'ਚ ਕੀ ਇਤਰਾਜ਼ ਸੀ? ਠੀਕ ਹੈ ਜੀ।
ਜੀ।
ਉਹ ਗੋਲੀਆਂ ਬੱਟੀਆਂ ਵੀ ਵੇਚਦਾ ਜੀ।
ਅੱਛਾ।
ਨਸ਼ਾ ਵੀ ਵੇਚਦਾ ਜੀ, ਠੀਕ ਹੈ ਜੀ। ਸੋ ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜਾ ਹੋ ਰਿਹਾ ਸਾਡੇ ਨਾਲ ਧੱਕਾ, ਠੀਕ ਹੈ ਵੀ ਉਹਦੇ ਸੰਬੰਧ ਵਿੱਚ ਤੁਹਾਨੂੰ ਆਪਣਾ ਪੱਖ ਦੇ ਰਹੇ ਜੀ।
ਜੀ, ਕਰਮਜੀਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਮਸਲੇ ਨੂੰ? ਤੁਸੀਂ ਵੀ ਪੰਚਾਇਤ ਮੈਂਬਰ ਹੋ।
Tiwana ਸਾਹਿਬ, ਉਹ ਕਹਿੰਦੇ ਨੇ ਵੀ ਦਵਾਈ ਇਹਨੇ ਪੀਤੀ ਹੈ ਜੀ। ਪਹਿਲੀ ਗੱਲ ਆਪਾਂ ਜੇ ਮੰਨ ਲਾ ਵੀ ਆਪਾਂ ਖੇਤੀਬਾੜੀ ਸੰਬੰਧ ਰੱਖਦੇ ਹਾਂ, ਆਪਾਂ ਆਪ ਦਵਾਈ ਲੈਣ ਜਾਂਦੇ ਹਾਂ ਜੀ, ਦੁਕਾਨਦਾਰ ਆਪਾਂ ਨੂੰ ਦਿੰਦਾ ਜੀ, ਠੀਕ ਹੈ ਜੀ। ਉਹ ਕਿਸੇ ਦੁਕਾਨ ਤੇ ਲੈਣ ਗਿਆ ਦਵਾਈ ਜੀ? ਜੋ ਕਹਿੰਦੇ ਦਵਾਈ ਪੀਤੀ ਆ ਜੀ, ਉਹ ਕਿਹਦੇ ਤੋਂ ਲੈਣ ਗਿਆ ਦਵਾਈ ਜੀ?
ਬਾਅਦ 'ਚ ਬੰਦਾ ਸੀ।
ਜੇ ਉਹਨੂੰ ਕਿਸੇ ਨੇ ਦਿੱਤੀ ਆ ਜੀ।
ਕੋਈ ਸੀਸੀ ਦੀ ਜਾਂਚ ਹੋਈ ਆ, ਕਿਹੜੀ ਦਵਾਈ ਸੀ, ਕੀ ਸੀ?
ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਾ ਅਸੀਂ ਦੇਖੀ ਹੈ ਜੀ। ਜੇ ਹੁਣ ਉਹਨੂੰ ਕਿਸੇ ਨੇ ਦਿੱਤੀ ਆ ਜੀ, ਤਾਂ ਹੀ ਉਹਨੂੰ ਹੱਲਾਸ਼ੇਰੀ ਦਿੱਤੀ, ਤਾਂ ਹੀ ਉਹਨੇ ਪੀਤੀ ਹੈ ਜੀ।
ਇਹ ਦਵਾਈ ਬਾਰੇ ਤਾਂ ਪੂਰੇ ਨਗਰ ਨੂੰ ਇਹ ਨਹੀਂ ਪਤਾ ਜੀ ਸਾਡੇ ਨੂੰ ਜੀ। ਠੀਕ ਹੈ ਜੀ, ਆਹ ਖੜਾ ਨਗਰ, ਅਸੀਂ ਜੇ ਸਾਡੇ ਨਗਰ ਨੇ ਸਾਨੂੰ ਚੁਣਿਆ ਤਾਂ ਸਾਡਾ ਵੀ ਫਰਜ਼ ਬਣਦਾ ਇਹਨੂੰ ਕੰਮ ਕਰਕੇ ਦਿਖਾਈਏ, ਠੀਕ ਹੈ ਜੀ। ਇਹ ਤਾਂ ਵੈਸੇ ਹੀ ਗੱਲਾਂ ਨੇ ਵੀ ਉਹ ਜਿਹੜੀ ਦਵਾਈ ਹੈ ਅਪਾਹਜ ਬੰਦੇ ਨੂੰ ਕਿੱਥੋਂ ਲੈ ਕੇ ਆਇਆ, ਪਹਿਲੀ ਗੱਲ ਤਾਂ ਇਹੀ ਹੈ, ਉਹਦੀ ਜਾਂਚ ਕੀਤੀ ਜਾਵੇ।
ਉਹੀ ਮੈਂ ਕਹਿ ਰਿਹਾ ਹਾਂ ਵੀ ਕੋਈ ਖੇਤੀਬਾੜੀ ਨਾਲ ਸੰਬੰਧਿਤ ਸੀ, ਕੀ ਸੀ ਕੋਈ, ਜੇ ਕਿਸੇ ਨੂੰ ਪਤਾ ਹੋਵੇ ਉਹਦੀ ਵੀ ਜਾਂਚ ਹੋਵੇ ਵੀ ਉਹ ਖੇਤੀਬਾੜੀ ਵਾਲੀ ਦਵਾਈ ਉਹਦੇ ਕੋਲ ਆਈ ਕਿਵੇਂ।
ਉਹੀ ਤਾਂ ਗੱਲ ਹੈ, ਇਹ ਤਾਂ ਜਾਂਚ ਦਾ ਵਿਸ਼ਾ ਜੀ।
ਪ੍ਰਸ਼ਾਸਨ ਨੂੰ ਇਹਦੀ ਵੀ ਜਾਂਚ ਕਰਨੀ ਚਾਹੀਦੀ ਹੈ ਜੀ। ਆਹ ਲੰਬੜਦਾਰ ਜੀ ਬੈਠੇ ਨੇ ਆਪਣੇ ਕੋਲ ਇਹਨਾਂ ਦੇ।
ਲੰਬੜਦਾਰ ਜੀ, ਹਾਂਜੀ, ਕੀ ਨਾਮ ਹੈ ਜੀ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਹਾ ਜਾ ਰਿਹਾ ਹੈ ਪੰਚਾਇਤ ਨੇ ਫੋਰਸ ਕੀਤਾ ਜੀ, ਮਜਬੂਰ ਕੀਤਾ ਉਹਨੂੰ, ਡਰਾਇਆ, ਧਮਕਾਇਆ, ਧਮਕੀਆਂ ਦਿੱਤੀਆਂ ਦਵਾਈ ਪੀਣ ਲਈ, ਇਦਾਂ ਦੇ ਆਰੋਪ ਪੰਚਾਇਤ ਤੇ ਲੱਗ ਰਹੇ ਨੇ।
ਨਹੀਂ, ਪਤਾ ਕੀ ਹੈ ਜੀ, ਹੁਣ ਇਹ ਤਾਂ ਉੱਥੇ ਮੌਕੇ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪਤਾ ਜੀ, ਹੁਣ ਅਸੀਂ ਤਾਂ ਮੌਕੇ ਤੇ ਹੈ ਨਹੀਂ ਸੀ, ਆਪਦੇ ਖੇਤੀਬਾੜੀ ਦਾ ਕੰਮ ਕਰਦੇ ਹਾਂ ਜੀ।
ਜੀ।
ਜਾਣੀ ਜਿਹੜੀ ਉਹ ਜਗ੍ਹਾ ਬਣੀ ਵੀ ਹੈ, ਉਹ ਤਾਂ ਲਗਭਗ 1995-96 ਤੋਂ ਬਣੀ ਵੀ ਹੈ। ਅਸੀਂ ਨਿੱਕੇ ਹੁੰਦੇ ਦੀ ਜਦੋਂ ਬਣਾਈ ਹੈ ਜੀ, ਨਰੰਗ ਸਿੰਘ ਸਰਪੰਚ ਤੀ ਜਦੋਂ ਜਗ੍ਹਾ ਬਣੀ ਹੈ।
ਜੀ। ਠੀਕ ਹੈ ਜੀ।
ਹੁਣ ਉਹ ਜਿਹੜੇ ਉਹ ਬੰਦੇ ਨੇ, ਉਹ ਇੱਥੇ ਧਰਮਸ਼ਾਲਾ 'ਚ ਰਹਿੰਦੇ ਨੇ ਜੀ। ਜਿਹੜੇ ਉੱਥੇ ਆਂਢੀ ਗੁਆਂਢੀ ਨੇ ਸਾਰੇ, ਉਹ ਬਹੁਤ ਕਤਰਾਉਂਦੇ ਨੇ ਵੀ ਉਰੇ ਗੰਦ ਪਾਉਂਦੇ ਨੇ ਜੀ ਇਹ। ਉਹਦੇ ਕਰਕੇ ਇਹਨਾਂ ਨੇ ਜਗ੍ਹਾ ਉੱਥੇ ਬਣਾਉਣ ਲੱਗ ਗਏ ਜੀ। ਉੱਥੇ ਕੋਈ ਰੌਲਾ ਹੋ ਗਿਆ ਇਹਨਾਂ ਦਾ। ਹੁਣ ਉਹ ਮੌਕੇ ਤੇ ਪਤਾ ਨਹੀਂ ਜੀ ਆਪਾਂ ਨੂੰ ਵੀ ਕੀ ਹੋਇਆ ਕੀ ਨਹੀਂ ਜੀ।
ਜੀ। ਸਾਬਕਾ ਸਰਪੰਚ ਨੇ, ਹਾਂਜੀ, ਕੀ ਨਾਮ ਹੈ ਜੀ?
ਭਗਵਾਨ ਸਿੰਘ ਹੈ ਜੀ।
ਭਗਵਾਨ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਪਿੰਡ ਦੇ ਮਾਹੌਲ ਨੂੰ? ਤੁਹਾਡਾ ਤਾਂ ਜ਼ਿੰਦਗੀ ਦਾ ਤਜਰਬਾ ਵੀ ਆ, ਸਰਪੰਚ ਵੀ ਰਹਿ ਚੁੱਕੇ ਹੋ ਤੁਸੀਂ, ਕਿੱਧਰ ਨੂੰ ਜਾ ਰਿਹਾ ਜੀ ਇਹ ਸਿਸਟਮ?
ਇਹ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ, ਹੁਣ ਵੀ ਕਰੂੰਗਾ। ਸਿਰਫ ਸਾਡੇ ਜਿਹੜੇ ਅਕਾਲੀ ਪਾਰਟੀ ਦੇ ਨੁਮਾਇੰਦੇ ਨੇ, ਮੋਢੀ ਸਰਪੰਚ ਗੁਰਦੀਪ, ਇਹ ਥੋੜ੍ਹੇ ਜਿਹੇ ਕੰਡੇ ਬੀਜੀ ਜਾਂਦਾ ਹੈ, ਪਿੰਡ ਦੇ ਵਿੱਚ ਰਿਸਕ ਵਧੀ ਜਾਂਦਾ ਹੈ। ਪਹਿਲਾਂ ਵੀ ਤੁਹਾਨੂੰ ਮੈਂ ਬੇਨਤੀ ਕੀਤੀ ਆ ਵੀ ਇਹਨਾਂ ਨੂੰ ਮੈਂ ਗਰੀਬਾਂ ਨੂੰ ਸਾਰਿਆਂ ਨੂੰ ਪਲਾਟ ਦਿੱਤੇ ਢਾਈ ਢਾਈ ਵਿਸਵੇ ਦੇ, ਮੇਰੇ ਪਲਾਟ ਕੱਟੇ ਹੋਏ ਨੇ, ਇਹ ਮੌਕੇ ਤੇ ਦਿੱਤੇ ਨੇ। ਇਹ ਇਹਨਾਂ ਨੇ ਜਦ ਵੀ ਪਸੂਰੀਆ ਮੇਰੇ ਨਾਲ ਪਵਾ ਕੇ ਰੱਖਿਆ ਹੈ ਬੇਟੇ ਦਾ। ਚਲੋ ਜੀ, ਭੱਜੋ ਜੀ, ਇਹਨਾਂ ਦਾ ਕੰਮ ਅਕਾਲੀ ਪਾਰਟੀ ਦਾ ਇਹੀ ਹੈ।
ਜੀ।
ਇਹ ਗੁਰਦੀਪ ਹੈ ਜਿਹੜਾ, ਇਹਨੇ ਕੋਈ ਵਧੀਆ ਕੰਮ ਨਹੀਂ, ਮੇਰੇ ਬਾਰ ਦੇ ਮੂਹਰੇ ਨਾਲੇ ਪੱਟਿਆ, ਕੋਈ ਇਹਨੇ ਪੈਂਚਰ ਨਹੀਂ ਲਾਇਆ, ਕੋਈ ਇਹਨੇ ਸੀਮਿੰਟ ਨਹੀਂ ਲਾਇਆ, ਕੋਈ ਹੌਦੀ ਨਹੀਂ ਬਣਾਈ। ਉਹ ਇਹਦੇ ਹਟਣ ਤੋਂ ਬਾਅਦ ਪ੍ਰਬੰਧਕ ਨੇ ਸਾਡੀ ਆਪਣੀ ਮਰਜ਼ੀ ਨਾਲ ਕਰੀਆਂ ਨੇ। ਹੁਣ ਜਾ ਕੇ ਦੇਖ ਲਓ, ਭੜੋਲੀਆਂ ਭਰੀਆਂ ਪਈਆਂ ਨੇ, ਗੰਦਗੀ, ਚਾਹੇ ਮੀਂਹ ਪੈਂਦਾ ਹੈ, ਸਾਰਾ।
ਤਾਂ ਜੀ ਪੰਚਾਇਤ ਦੂਜੀ ਹੈ ਜੀ, ਉਹ ਵੀ ਨਹੀਂ ਕਰ ਰਹੇ।
ਇਹਨਾਂ ਨੂੰ ਤਾਂ ਕਰਨ ਨਹੀਂ ਦਿੰਦੇ। ਇਹਨਾਂ ਨੂੰ ਜੇ ਕਰਨ ਦੇਣਗੇ ਤਾਂ ਹੀ ਅਗਲਾ ਕਰੂਗਾ। ਦੇਖੋ ਟਿਵਾਣਾ ਸਾਹਿਬ, ਮੈਂ ਬੇਨਤੀ ਕਰਦਾ, ਜੇ ਤੁਹਾਨੂੰ ਕਿਸੇ ਵੱਲੋਂ ਹੁਕਮ ਹੋਇਆ ਤਾਂ ਹੀ ਤੁਸੀਂ ਆਏ, ਆਪ ਤਾਂ ਤੁਸੀਂ ਆ ਨਹੀਂ ਰਹੇ। ਆਪਣੀ ਮਰਜ਼ੀ ਨਾਲ ਕੋਈ ਬੰਦਾ ਨਹੀਂ ਆਉਂਦਾ।
ਨਹੀਂ ਜੀ, ਉਹਨਾਂ ਨੇ ਜਿਹੜੇ ਆਰੋਪ ਲਗਾਏ ਨੇ, ਸਾਡਾ ਫਰਜ਼ ਆ ਦੋਏ ਧਿਰਾਂ ਦਾ ਪੱਖ ਲੈਣਾ। ਅਸੀਂ ਆਪ ਨੰਬਰ ਲੈ ਕੇ ਇਹਨਾਂ ਨਾਲ ਸੰਪਰਕ ਕੀਤਾ, ਬਾਈ ਜੀ ਤੁਸੀਂ ਵੀ ਆਪਣਾ ਪੱਖ ਦੱਸੋ, ਕਿਉਂਕਿ ਤੁਹਾਡੇ ਤੇ ਆਰੋਪ ਲਗਾ ਰਹੇ ਨੇ। ਸਾਡੀ ਡਿਊਟੀ ਹੈ ਜੀ ਇਹ, ਅਸੀਂ ਆਪ ਪਹੁੰਚੇ ਜੀ।
ਕੋਈ ਗੱਲ ਨਹੀਂ, ਤੁਹਾਨੂੰ ਦੱਸਦਾ, ਜੋ ਪੰਚਾਇਤ ਕਹਿੰਦੀ ਆ ਠੀਕ ਕਹਿੰਦੀ ਆ, ਨਗਰ ਕਹਿੰਦਾ। ਦੇਖੋ, ਪੰਚ ਮੱਲ ਸਿੰਘ ਬੈਠਾ ਹੈ, ਇਹਨਾਂ ਦੇ ਮੌਕੇ ਦਾ ਨਰੰਗ ਸਰਪੰਚ ਹੁੰਦਾ ਸੀ, ਕਮਰਾ ਉਹਨੇ ਖੜ੍ਹਾ ਕੀਤਾ ਸੀ, ਸਮਾਨ ਵੀ ਇੱਥੋਂ ਚੱਕ ਕੇ ਚਲੇ ਗਏ ਭੰਗੀ, ਕੋਈ ਆਉਣਾ ਨਹੀਂ ਤਾਂ ਮੰਨਦਾ, ਕਿਸੇ ਨੇ ਤਨਖਾਹ ਨਹੀਂ ਦਿੱਤੀ। ਜਦੋਂ ਪੈਸੇ ਹੀ ਨਹੀਂ ਦਿੰਦਾ ਅਗਲਾ, ਦੇਖੋ ਕੋਈ ਖਾਲੀ ਹੱਥ ਨਹੀਂ ਆਉਂਦਾ। ਤਨਖਾਹ ਦਿੰਦੇ ਨੇ, ਕੰਮ ਸਫਾਈ ਵਾਲਾ ਕਰਦੇ ਨੇ। ਇੱਥੇ ਕੋਈ ਸਫਾਈ ਨਹੀਂ ਇਹਨੇ 5 ਸਾਲ 'ਚ।
ਸਾਰੇ ਪਿੰਡ ਨੇ ਉਹ ਕਮਰੇ ਤੇ ਸਾਰਾ ਸਹਿਮਤ ਸੀਗੇ ਜੀ ਬਈ ਉੱਥੇ ਬਣਨਾ ਚਾਹੀਦਾ?
ਬਿਲਕੁਲ ਸਹਿਮਤ ਹੈ ਜੀ। ਸਾਰਿਆਂ ਨੇ ਕਿਹਾ ਵੀ ਇਹਨੂੰ ਭਾਈ ਜਿੱਥੇ ਜਗ੍ਹਾ ਬਣਾ ਕੇ ਉੱਥੇ ਭੇਜੋ ਇਹਨੂੰ। ਫਿਰ ਪੀਰ ਨਾਲ ਕੋਈ ਸੰਬੰਧ ਨਹੀਂ, ਇਹਨਾਂ ਦਾ ਕੋਈ ਸੰਬੰਧ ਨਹੀਂ ਪੀਰ ਨਾਲ। ਪੀਰ ਸਾਰਾ ਪਿੰਡ ਦਾ ਹੈ। ਜੇ ਇਹ ਕੋਈ ਦਾਨ ਪੁੰਨ ਕਰਦੇ ਨੇ, ਕੋਈ ਚਾਦਰਾਂ ਪਾਉਂਦੇ ਨੇ, ਸਾਰੇ ਨਗਰ ਕਹੇ, ਕੋਈ ਕਹੇ ਵੀ ਮੈਂ ਪੈਸੇ ਨਹੀਂ ਦਿੱਤੇ, ਸਾਰੇ ਸਾਰਾ ਢਾਲ ਦਿੰਦਾ ਹੈ, ਚਾਹੇ 5 ਦਿੰਦਾ, 100 ਦਿੰਦਾ, ਇਹਨਾਂ ਨੂੰ ਢਾਲ ਦੇ ਕੇ ਇਹਨਾਂ ਦੇ ਕੰਮ ਸਿਰੇ ਚੜ੍ਹਾਉਂਦੇ ਨੇ।
ਸਾਰਾ ਪਿੰਡ ਢਾਲ ਦਿੰਦਾ।
ਹੁਣ ਵੀ ਭੰਡਾਰਾ ਇਹਨਾਂ ਨੇ ਕਰਿਆ, ਹੁਣ ਵੀ ਨਗਰ ਚੋਂ ਇਕੱਠੇ ਕਰੇ ਨੇ।
ਜੀ।
ਆਪਦੇ ਕੋਲੋਂ ਇਹ ਕੁਛ ਨਹੀਂ ਕਰਦੇ। ਇਹ ਤਾਂ ਜਗ੍ਹਾ ਤਾਂ ਹੁੰਦਾ ਜੇ ਪੁਜਾਰੀ ਹੁੰਦਾ।
ਅਸੀਂ ਇਹ ਗੱਲ ਨੂੰ ਧਿਆਨ ਦਿੰਦੇ ਵੀ ਇਹ ਸਾਡੇ ਮਤਲਬ ਵੀ ਪੀਰ ਦਾ ਇਹ ਪੁਜਾਰੀ ਹੈ। ਇਹ ਪੁਜਾਰੀ ਵੀ ਨਹੀਂ ਦਾ, ਇਹ ਤਾਂ ਦਾਰੂ ਵੀ ਪੀਂਦਾ ਸੀ, ਇਹ ਤਾਂ ਜਨਾਨੀ ਵਾਲੇ ਕੰਮ ਵੀ ਮਾੜੇ ਚੰਗੇ ਕਰਾਉਂਦਾ ਸੀ ਕੁੜੀ। ਹੁਣ ਮੈਂ ਕਹਿਣਾ ਨਹੀਂ ਤਾਂ ਚਾਹੁੰਦਾ, ਸਿਆਣਾ ਯਾਨੀ ਇਹ ਦਿਮਾਗ ਦੇ ਵਿੱਚ ਕਹਿਣਾ ਨਹੀਂ ਚਾਹੀਦਾ। ਪਹਿਲਾਂ ਵੀ ਸਾਡੇ ਕਈ ਥਾਣੇ ਠੂਣੇ ਜੀ ਜਾਂਦੇ ਰਹੇ ਹਾਂ, ਇਹ ਮੂਹਰੇ ਹੁੰਦਾ ਤਾਂ ਰੇਡੀ ਲੈ ਕੇ।
ਜੀ।
ਪਰਮਜੀਤ ਹੁੰਦਾ ਸੀ ਥਾਣੇਦਾਰ, ਉਹਨੇ ਘੂਰਿਆ ਇਹ।
ਜੀ।
ਠੀਕ, ਓਕੇ।
ਕੀ ਨਾਮ ਹੈ ਜੀ ਆਪਣਾ?
ਲਲਕਾਰ ਸਿੰਘ ਜੀ।
ਲਲਕਾਰ ਸਿੰਘ ਜੀ, ਕੀ ਲੱਗ ਰਿਹਾ ਹੈ, ਪੰਚਾਇਤ ਨੇ ਡਰਾਇਆ ਧਮਕਾਇਆ ਜਾਂ ਕੋਈ?
ਬਿਲਕੁਲ ਨਹੀਂ ਡਰਾਇਆ ਧਮਕਾਇਆ। ਜਿਹੜਾ ਪੁਰਾਣਾ ਸਰਪੰਚ ਆ ਗੁਰਦੀਪ, ਉਹ ਕਰਾ ਰਿਹਾ ਸਾਰਾ ਕੁਝ।
ਨਹੀਂ, ਗੁਰਦੀਪ ਹੁਣ ਸਰਪੰਚ ਨਹੀਂ, ਕੁਛ ਨਹੀਂ ਜੀ। ਉਹ ਹਾਂ, ਉਹੀ ਹੈ ਜੀ ਵੀ ਹੁਣ ਤਾਂ ਸਰਪੰਚ ਵੀ ਨਹੀਂ, ਪੁਰਾਣਾ ਸਰਪੰਚ ਸੀ, ਹੁਣ ਉਹ ਇਦਾਂ ਦੇ ਕੰਮ
ਪੁਰਾਣਾ ਸਰਪੰਚ ਕਹਿ ਰਿਹਾ ਜੀ ਮੈਂ। ਕੰਮ ਨਹੀਂ ਕਰਨ ਦੇ ਰਿਹਾ ਜੀ ਪੰਚਾਇਤ ਨੂੰ। ਜਿਹੜੀ ਨਵੀਂ ਪੰਚਾਇਤ ਬਣਾਈ ਹੈ, ਉਹਨੂੰ ਕੰਮ ਨਹੀਂ ਕਰਨ ਦੇ ਰਿਹਾ।
ਹਾਂ।
ਸਹਿਮਤੀ ਨਾਲ ਪੰਚਾਇਤ ਬਣਾਈ ਹੈ ਤੇ ਉਹ ਕੰਮ ਨਹੀਂ ਕਰਨ ਦੇ ਰਿਹਾ।
ਜੀ, ਜਦੋਂ ਸਾਰਾ ਨਗਰ ਇੱਕ ਸਾਈਡ ਤੇ ਹੈ ਜੀ, ਫਿਰ ਤੁਹਾਨੂੰ ਸਾਰਿਆਂ ਨੂੰ ਜਾ ਕੇ ਇਹਨਾਂ ਦੇ ਨਾਲ ਖੜਨਾ ਚਾਹੀਦਾ ਸਾਰਿਆਂ ਨੂੰ।
ਅਸੀਂ ਨਾਲ ਖੜੇ ਆ ਜੀ ਇਹਨਾਂ ਦੇ। ਤੇ ਬਾਕੀ ਜਿਹੜੀ ਤੁਸੀਂ ਗੱਲ ਕਰਦੇ ਹੋ ਗੁਰਵਿੰਦਰ ਦੀ, ਉਹਦਾ ਉੱਥੇ ਕੋਈ ਲਾਗਾ ਤੀਗਾ ਨਹੀਂ, ਉਹਦਾ ਕੋਈ ਪਲਾਟ ਨਹੀਂ ਹੈਗਾ ਉਹ ਕੋਈ ਉਹ ਨਹੀਂ ਹੈਗਾ ਉੱਥੇ, ਮਤਲਬ ਧਾਰਮਿਕ ਜਗ੍ਹਾ ਦੇ ਵਿੱਚ ਨਹੀਂ ਹੈਗਾ।
ਜੀ।
ਦਾਰੂ ਪੀਂਦਾ, ਮੀਟ ਖਾਂਦਾ ਸਰੇਆਮ, ਤੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਨਹੀਂ ਉਹਦਾ ਕੋਈ ਗੱਲਬਾਤ ਹੈਗੀ।
ਜੀ।
ਜਿਹੜੀਆਂ ਚਾਦਰਾਂ ਪਾਈਆਂ
ਆਇਓ ਪੰਡਤ ਜੀ, ਕੀ ਹਾਲ ਹੈ ਜੀ? ਹਾਂਜੀ, ਹਾਂਜੀ।
ਜਿਹੜੀਆਂ ਚਾਦਰਾਂ ਪਾਈਆਂ ਨੇ, ਸਾਰੇ ਪਿੰਡ ਨੇ ਪਵਾਈਆਂ ਨੇ, ਉਹਨਾਂ ਨੇ ਇਕੱਲਿਆਂ ਨੇ ਨਹੀਂ ਪਾਈਆਂ।
ਜੀ।
ਸਾਰੇ ਪਿੰਡ ਚੋਂ ਪੈਸੇ ਗਏ ਨੇ ਉਹ ਪਾਈਆਂ ਨੇ।
ਜੀ। ਹਾਂਜੀ ਪੰਡਤ ਜੀ, ਠੀਕ ਠਾਕ ਜੀ। ਕਿੱਦਾਂ ਜੀ ਦੇਖ ਰਹੇ ਹੋ ਪਿੰਡ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ ਹੈ?
ਦੇਖੋ ਜੀ, ਪਿੰਡ ਦਾ ਮਾਹੌਲ ਤਾਂ ਵਿਗੜਦਾ ਜਾ ਰਿਹਾ। ਜੇ ਸਾਡੇ ਪਿੰਡ ਦਾ ਵਧੀਆ ਪਿੰਡ ਹੁੰਦਾ ਤੇ ਜੇ ਪਿੰਡ ਦੇ ਵਿੱਚ ਤਕਰਾਰ ਵਧੀ ਗਈ ਤਾਂ ਇਹ ਪਿੰਡ ਦਾ ਮਾਹੌਲ ਵਿਗੜੂਗਾ, ਸਿਮਰਦਾ ਨਹੀਂਗਾ। ਮੈਂ ਤਾਂ ਇਹ ਕਹਿਣਾ ਸਾਰੇ ਜਿਹੜੇ ਸ਼ਰਾਰਤੀ ਅਨਸਰ ਨੇ ਵਿੱਚ ਕੋਈ ਵੀ ਹੈ, ਚਾਹੇ ਮੈਂ ਹੋਵਾਂ, ਵੀ ਪਿੰਡ ਨੂੰ ਬਸਦਾ ਰਹਿਣ ਦਿਓ, ਇਹਨੂੰ ਖਰਾਬ ਨਾ ਕਰੋ। ਮੇਰੀ ਤਾਂ ਅਪੀਲ ਇਹੀ ਹੈ। ਬਾਕੀ ਜੇ ਕੋਈ ਚੰਗਾ ਕੰਮ ਕਰਦਾ ਦੇਖੋ, ਉਹਨੂੰ ਕਰਨ ਦਿਓ। ਵਿੱਚ ਆਪਾਂ ਜਦੋਂ ਕਿਸੇ ਚੀਜ਼ ਦੇ ਹੈ ਨਹੀਂ, ਉਹਨੂੰ ਕਦੇ ਵੀ ਲੱਤ ਨਹੀਂ ਅਡਾਉਣੀ ਚਾਹੀਦੀ। ਜੇ ਕੋਈ ਬੰਦਾ ਗਲਤ ਕੰਮ ਕਰਦਾ ਤਾਂ ਪਿੰਡ ਦਾ ਇਕੱਠ ਕਰੋ, ਪਿੰਡ ਦਾ ਇਕੱਠ ਕਰਕੇ ਉਹਨੂੰ ਕਹਿ ਦਿਓ ਵੀ ਭਾਈ ਤੂੰ ਗਲਤ ਕੰਮ ਕਰਦਾ।
ਹੁਣ ਵੀ ਇਕੱਠ ਕਰਕੇ ਕੋਈ ਜੇ ਇਦਾਂ ਦਾ ਮਸਲਾ ਸੁਲਝਦਾ ਜੀ, ਸੁਲਝਾ ਲਿਆ ਜਾਵੇ, ਸਭ ਨੂੰ ਸਮਝਾ ਦਿੱਤਾ ਜਾਵੇ, ਭਾਈਚਾਰਕ ਸਾਂਝ ਆ, ਸਾਡੇ ਪੁਰਖੇ ਇੱਥੇ ਰਹਿੰਦੇ ਰਹੇ ਨੇ, ਅਸੀਂ ਵੀ ਇੱਥੇ ਰਹਿਣਾ, ਸਾਡੀਆਂ ਪੀੜ੍ਹੀਆਂ ਨੇ ਵੀ ਇੱਥੇ ਰਹਿਣਾ, ਕਿਉਂ ਕੰਡੇ ਬੀਜ ਰਹੇ ਆ ਆਉਣ ਵਾਲੀਆਂ ਨਸਲਾਂ ਵਾਸਤੇ?
ਦੇਖੋ ਜੀ, ਸਾਨੂੰ ਤਾਂ ਹੁਣ ਇਹ ਪਤਾ ਲੱਗਿਆ ਤਾਂ ਆ ਦੋ ਕੁ ਦਿਨ ਤੋਂ ਵੀ ਮੁੰਡੇ ਨੇ ਦਵਾਈ ਪੀ ਲਈ। ਪਰਿਵਾਰ ਉਹ ਵੀ ਕਿਸੇ ਨਾਲ ਕੋਈ ਟੱਕਰ ਲੈਣੇ ਵਾਲਾ ਨਹੀਂ ਹੈ ਵੀ ਆਪਾਂ ਕਹਿ ਦਈਏ ਵੀ ਪਰਿਵਾਰ ਵਿਗੜਿਆ ਵਾ। ਉਹ ਪਰਿਵਾਰ ਨੂੰ ਕਿਸੇ ਨੇ ਨਾਲ ਲਾਇਆ ਹੈ, ਆਪਾਂ ਕਿੱਦਾਂ ਨਾਂ ਨਹੀਂ ਲੈਂਦੇ ਵੀ ਕਿਸੇ ਨੇ ਫਲਾਣੇ ਲਾਇਆ ਧਮਕਾਣੇ ਨੇ, ਪਰ ਉਹਨਾਂ ਨੂੰ ਵੀ ਆਪਦੇ ਆਪੇ ਸੋਚਣੀ ਚਾਹੀਦੀ ਵੀ ਆਪਾਂ ਕਿਸੇ ਦੇ ਨਾਲ ਨਾ ਲੱਗੀਏ, ਪਿੰਡ ਦਾ ਮਾਹੌਲ ਨਾ ਵਿਗਾੜੀਏ। ਉਹ ਉਹਨਾਂ ਦੇ ਜਿਹੜੇ ਬਜ਼ੁਰਗ ਨੇ, ਜਿਹੜਾ ਮੁੰਡਾ ਮਰਿਆ ਹੈ, ਉਹ ਐਸਾ ਕੋਈ ਪਰਿਵਾਰ ਨਹੀਂ ਹੈ ਵੀ ਕਿਸੇ ਨਾਲ ਕੋਈ ਟੱਕਰ ਲਈ ਹੈ ਜਾਂ ਲੜੇ ਨੇ ਜਾਂ ਕਰੇ ਨੇ, ਨਹੀਂ। ਇਹ ਤਾਂ ਕੋਈ ਸਾਡੇ ਪਿੰਡ ਨੂੰ ਇਹ ਕਿਸੇ ਦੀ ਨਜ਼ਰ ਲੱਗ ਗਈ ਵੀ ਇਹਨੂੰ ਬਹਿ ਕੇ ਹੀ ਬੰਦਿਆਂ ਨੂੰ ਸੁਧਾਰ ਲੈਣਾ ਚਾਹੀਦਾ ਹੈ। ਨਹੀਂ ਉਹ ਦਿਨੋਂ ਦਿਨ ਪਿੰਡ ਦਾ ਮਾਹੌਲ ਖਰਾਬ ਹੋਊਗਾ। ਲੋਕ ਇੱਕ ਦੂਏ ਦੇ ਨਾਲ ਤਾਂ ਨਹੀਂ ਲੱਗਦੇ, ਜੇ ਕੋਈ ਕਿਸੇ ਦੇ ਨਾਲ ਲੱਗਦਾ ਉਹ ਇਕੱਲਾ ਹੀ ਰਹਿ ਜਾਂਦਾ ਹੈ।
ਤੈਨੂੰ ਤਾਂ ਪਤਾ ਹੀ ਆ, ਆਪਾਂ ਉੱਥੇ ਬੋਲੇ ਤੇ। ਉਹ ਬੰਦਾ ਇਕੱਲਾ ਹੀ ਰਹਿ ਜਾਂਦਾ ਹੈ, ਉਹ ਤਰੀਕਾਂ ਇਕੱਲਾ ਹੀ ਭੁਗਤਦਾ, ਕੋਈ ਕਿਸੇ ਦਾ ਬਈ ਸਾਥ ਨਹੀਂ ਦਿੰਦਾ। ਅੱਜ ਦਾ ਮਾਹੌਲ ਇੱਕਣਾ ਹੈ ਵੀ ਤੁਹਾਨੂੰ ਪਤਾ ਹੀ ਹੈ ਪੱਤਰਕਾਰ ਸਾਹਿਬ, ਤੁਸੀਂ ਜਾਂਦੇ ਆਉਂਦੇ ਰਹਿੰਦੇ ਹੋ ਵੀ ਮਾਹੌਲ ਕਿਸ ਤਰ੍ਹਾਂ ਦਾ ਹੈ। ਉਹ ਵੀ ਕੋਈ ਪਰਿਵਾਰ ਇਸ ਤਰ੍ਹਾਂ ਦਾ ਨਹੀਂ ਹੈ ਕੋਈ ਟੱਕਰ ਲੈਣੇ ਵਾਲਾ, ਕੋਈ ਲੜਨੇ ਵਾਲਾ ਹੈ। ਉਹ ਤੋਂ ਡੱਕਿਆਂ 'ਚ ਧਰਿਆ ਗਿਆ ਬੰਦੇ ਨੂੰ, ਸਾਰਾ ਤੁਹਾਨੂੰ ਪਤਾ ਹੀ ਹੈ ਵੀ ਬੰਦਾ ਜਲਦਾ ਤਾਂ ਉਹੀ ਹੈ ਜਿਹੜਾ ਮੁਰਦਾ ਹੈ। ਹਾਂ ਜੀ।
ਜੀ, ਸੋ ਮਸਲਾ ਗੰਭੀਰ ਹੈ ਜੀ। ਪਿੰਡ ਦੇ ਦੱਸਣ ਮੁਤਾਬਕ ਕਿ ਸਾਰੀਆਂ ਰੰਜਿਸ਼ਾਂ ਦੀ ਗੱਲ।
ਨਰੇਗਾ ਵਾਲੀ, ਉਹ ਜਿਹੜੀ ਆਪਣੀ ਨਰੇਗਾ ਵਾਲੀ ਹੈ ਨਾ ਕੁੜੀ ਆਈ ਵੀ ਹੈ ਉਰੇ ਜੀ, ਉਹ ਤੋਂ ਵੀ ਉਦੋਂ ਮੌਜੂਦ ਸੀ, ਉਹਨੂੰ ਵੀ ਪੁੱਛ ਸਕਦੇ
ਕੌਣ ਨੇ ਜੀ? ਮਿਲਾ ਦਿਓ ਸਾਨੂੰ, ਦੱਸ ਦਿਓ ਕਿਹੜੇ ਨੇ, ਪੁੱਛ ਲੈਂਦੇ ਆ। ਹਾਂਜੀ, ਆ ਜਾਓ ਜੀ। ਕੀ ਹੋਇਆ ਜੀ ਉਦੋਂ? ਕੋਈ ਨਾ, ਇੱਧਰ ਆ ਜਾਣਾ ਜੀ, ਮੈਂ ਆ ਜਾਣਾ, ਕੋਈ ਗੱਲ ਨਹੀਂ। ਕੌਣ ਤੁਸੀਂ ਸੀ ਜੀ ਉੱਥੇ? ਕੀ ਹੋਇਆ ਭਾਈ ਉਦੋਂ? ਕੀ ਨਾਮ ਆ ਆਪਣਾ?
ਕੋਈ ਨਾ ਭਾਈ, ਪੂਰੀ ਦੱਸ ਦੇ, ਕੋਈ ਨਾ ਭਾਈ, ਪਿੰਡੇ ਖੜਾ ਆਪਣਾ।
ਨਹੀਂ, ਜੋ ਭਾਈ ਹੋਇਆ ਉੱਥੇ ਤੁਸੀਂ ਉਹ ਦੱਸ ਦਿਓ, ਕਿਉਂਕਿ ਤੁਸੀਂ ਉੱਥੇ ਸੀਗੇ, ਜਿਹੜੀ ਗੱਲ ਹੋਈ ਆ ਉਹ ਦੱਸ ਦਿਓ, ਆਪਾਂ ਕੋਈ ਕਿਸੇ ਬਾਰੇ ਗਲਤ ਨਹੀਂ। ਕੀ ਹੋਇਆ ਜੀ ਉੱਥੇ?
ਕੋਈ ਨਾ, ਉਹ ਢੱਕ।
ਹਾਂ, ਢੱਕ ਲਓ ਭਾਈ।
ਕੋਈ ਨਹੀਂ ਜਿੰਨਾ
ਕੋਈ ਨਾ, ਜੋ ਤੁਹਾਨੂੰ ਪਤਾ ਭਾਈ ਉਹ ਦੱਸ ਦਿਓ, ਕੋਈ ਗੱਲ ਨਹੀਂ।
ਦੱਸ ਦਿਓ ਵੀ ਇਹਦੇ ਨਾਲ ਕੋਈ ਕੁੱਟਮਾਰ ਕਰੀ ਹੈ ਤਾਂ ਦੱਸ ਦਿਓ।
ਹਾਂ, ਜਿਹੜੀ ਸੱਚਾਈ ਹੈ ਦੱਸ ਦੇ।
ਜਿੱਦਣ ਅਸੀਂ ਰੋੜੀ ਕੁੱਟੀ ਸੀ ਜੀ, ਉਸ ਦਿਨ ਕੁਝ ਵੀ ਨਹੀਂ ਹੋਇਆ ਜੀ। ਲੇਡੀਜ਼ ਲੱਗੀਆਂ ਹੋਈਆਂ ਸੀ ਜੀ, ਇਹ ਨਾ ਸਰਪੰਚ ਨੇ ਦਿਹਾੜੀ ਤੇ ਲਾਈਆਂ ਹੋਈਆਂ ਨੇ ਜੀ, ਤੇ ਉਦਣ ਕੋਈ ਗੱਲਬਾਤ ਨਹੀਂ ਹੋਈ ਜੀ ਇਦਾਂ ਦੀ।
ਤੇ ਜਿੱਦਾਂ ਦਵਾਈ ਪੀਤੀ ਹੈ ਜੀ, ਜਿੱਦਾਂ ਕਹਿ ਰਹੇ ਨੇ, ਉਦੋਂ ਦਾ ਕੋਈ ਪਤਾ ਤੁਹਾਨੂੰ?
ਉਦਣ ਜੀ ਕੋਈ ਤੀਵੀਂ ਨਹੀਂ ਸੀ ਲੱਗੀ ਹੋਈ।
ਅੱਛਾ, ਠੀਕ ਹੈ, ਉਦੋਂ ਦਾ ਤੁਹਾਨੂੰ ਕੁਝ ਨਹੀਂ ਪਤਾ। ਸੋ ਇਹ ਕਹਿ ਰਹੇ ਨੇ ਪਹਿਲਾਂ ਕੋਈ ਜਿਹੜੀ ਕਹਿ ਰਹੇ ਨੇ ਗੱਲਬਾਤ ਹੋਈ ਆ, ਧਮਕੀਆਂ ਦਿੱਤੀਆਂ ਨੇ, ਉਦੋਂ ਕੁਝ ਨਹੀਂ ਹੋਇਆ, ਲੇਡੀਜ਼ ਉੱਥੇ ਰੋੜੀ ਕੁੱਟ ਰਹੀਆਂ ਸੀ। ਫਿਲਹਾਲ ਪਿੰਡ ਦੇ ਪਤਵੰਤੇ ਸੱਜਣ ਨੇ, ਪੰਡਤ ਜੀ ਪਹੁੰਚੇ ਨੇ। ਕਿਹਾ ਜਾ ਰਿਹਾ ਹੈ ਕਿ ਪਿੰਡ ਦਾ ਮਸਲਾ ਹੈ ਜਿਹੜਾ ਉਹ ਬੈਠ ਕੇ ਸੁਲਝਾ ਲੈਣਾ ਚਾਹੀਦਾ ਹੈ। ਹਾਲੇ ਵੀ ਸਮਾਂ ਹੈ, ਪਿੰਡ ਨੂੰ ਬਲਦੀ ਦੇ ਵਿੱਚ ਨਾ ਝੋਕਿਆ ਜਾਵੇ। ਪਿੰਡ ਦੇ ਹਾਲਾਤ ਖਰਾਬ ਹੋ ਰਹੇ ਨੇ। ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣਾ ਕੇ ਰੱਖਣੀ ਚਾਹੀਦੀ ਆ। ਕਦੋਂ ਭਾਈਚਾਰਕ ਸਾਂਝ ਬਣਦੀ ਆ, ਪ੍ਰਸ਼ਾਸਨ ਕੀ ਕਾਰਵਾਈ ਕਰਦਾ ਏ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।